ਕਈ ਮਨੁੱਖ ਕੋਈ ਮੁਕਾਮ ਹਾਸਲ ਕਰਕੇ, ਕੋਈ ਛੋਟਾ ਮੋਟਾ ਅਹੁਦਾ ਹਾਸਲ ਕਰਕੇ ਕਿੰਨੇ ਹੰਕਾਰੀ ਹੋ ਜਾਂਦੇ ਆ, ਆਪਦੇ ਆਪ ਨੂੰ ਪਤਾ ਨਹੀਂ ਕੀ ਸਮਝਣ ਲੱਗ ਜਾਂਦੇ ਆ, ਬੰਦੇ ਨੂੰ ਬੰਦੀ ਸਮਝਣ ਲੱਗ ਜਾਂਦੇ ਆ। ਭਾਵੇਂ ਉਹ ਖੁਦ ਉਸ ਕੰਪਨੀ ਦੇ, ਉਸ ਫਰਮ ਦੇ, ਉਹ ਕਿਸੇ ਅਦਾਰੇ ਦੇ ਮਾਲਕ ਵੀ ਨਾ ਹੋਣ, ਪਰ ਫਿਰ ਵੀ ਜੇਕਰ ਉਹਨਾਂ ਕੋਲ ਅਹੁਦਾ ਦੂਜਿਆਂ ਤੋਂ ਉੱਪਰ ਦਾ ਉੱਚਾ ਏ ਤਾਂ ਉਹ ਦੂਜਿਆਂ ਨੂੰ ਤੁੱਛ ਸਮਝਣ ਲੱਗ ਜਾਂਦੇ ਆ। ਤੇ ਇਹੋ ਜਿਹੀ ਇੱਕ ਘਟਨਾ ਸਾਹਮਣੇ ਆਈ ਹੈ ਕੇਰਲ ਤੋਂ, ਜਿੱਥੋਂ ਦੀ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ। ਦੱਸਿਆ ਜਾ ਰਿਹਾ ਕਿ ਉੱਥੋਂ ਦੀ ਮਾਰਕੀਟਿੰਗ ਫਰਮ ਹੈ ਕੋਈ, ਜਿਹੜੀ ਮਾਰਕੀਟਿੰਗ ਦਾ ਕੰਮ ਕਰਦੀ ਆ, ਉਹਨਾਂ ਨੇ ਇੱਕ ਵਿਅਕਤੀ ਨੂੰ, ਉਹ ਜਿਵੇਂ ਹਰ ਇੱਕ ਪ੍ਰਾਈਵੇਟ ਕੰਪਨੀ ਵਿੱਚ ਅਸੀਂ ਸੁਣਦੇ ਹੀ ਆ ਕਿ ਉਹ ਹਰ ਇੱਕ ਨੂੰ ਟਾਰਗੇਟ ਦਿੰਦੇ ਆ ਕਿ ਤੂੰ ਦਿਨ ਵਿੱਚ ਆ ਜਿਹੜਾ ਤੇਰਾ ਟਾਰਗੇਟ ਹੈ ਇਹਨੂੰ ਪੂਰਾ ਕਰਨਾ। ਕਿਸੇ ਨੂੰ ਦਿਨ ਦੇ ਹਿਸਾਬ ਨਾਲ ਹਿਸਾਬ ਨਾਲ, ਕਿਸੇ ਨੂੰ ਹਫ਼ਤਿਆਂ ਦੇ ਹਿਸਾਬ ਨਾਲ, ਕਿਸੇ ਨੂੰ ਮਹੀਨਿਆਂ ਦੇ ਹਿਸਾਬ ਨਾਲ ਕੰਪਨੀਆਂ ਵੱਲੋਂ ਟਾਰਗੇਟ ਦਿੱਤੇ ਜਾਂਦੇ ਆ, ਤਾਂ ਵੀ ਤੁਸੀਂ ਇਹ ਜਿਹੜੇ ਟਾਰਗੇਟ ਆ ਪੂਰੇ ਕਰੋ। ਜੇਕਰ ਤੁਸੀਂ ਇਹ ਟਾਰਗੇਟ ਪੂਰੇ ਨਹੀਂ ਕਰਦੇ ਤਾਂ ਫਿਰ ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੀਆਂ ਸਜ਼ਾਵਾਂ ਜਾਂ ਕਹਿ ਲਓ ਕਟੌਤੀਆਂ ਉਹਨਾਂ ਦੀ ਤਨਖਾਹ ਵਿੱਚ ਰੱਖੀਆਂ ਹੁੰਦੀਆਂ ਨੇ ਕਿ ਜੇਕਰ ਤੁਸੀਂ ਆਹ ਟਾਰਗੇਟ ਪੂਰਾ ਕਰ ਦੋਗੇ ਤਾਂ ਤੁਹਾਨੂੰ ਆਹ ਇੰਨਾ ਮੁਨਾਫਾ ਹੋ ਜਾਊਗਾ, ਜੇਕਰ ਨਹੀਂ ਕਰੋਗੇ ਤਾਂ ਨਹੀਂ ਹੋਊਗਾ। ਇਵੇਂ ਹੀ ਕੇਰਲ ਦੀ ਇਹ ਕੰਪਨੀ ਸੀ, ਪ੍ਰਾਈਵੇਟ ਕੰਪਨੀ ਦੱਸੀ ਜਾ ਰਹੀ ਆ, ਜਿਹਨੇ ਟਾਰਗੇਟ ਦਿੱਤੇ ਆਪਦੇ ਬੰਦਿਆਂ ਨੂੰ ਤੇ ਇੱਕ ਬੰਦਾ ਆਪਣਾ ਟਾਰਗੇਟ ਪੂਰਾ ਨਹੀਂ ਕਰ ਪਾਇਆ। ਤਾਂ ਫਿਰ ਕੰਪਨੀ ਨੇ ਉਹਨੂੰ ਕੀ ਸਜ਼ਾ ਦਿੱਤੀ? ਕੰਪਨੀ ਨੇ ਉਹਨੂੰ ਇਹ ਸਜ਼ਾ ਦਿੱਤੀ, ਦੱਸਿਆ ਜਾ ਰਿਹਾ ਕਿ ਕੰਪਨੀ ਵਿੱਚ ਜਿਹੜਾ ਮੈਨੇਜਰ ਸੀ ਜਿਹੜਾ ਮੈਨੇਜਰ ਸੀ ਉਸ ਕੰਪਨੀ ਦਾ, ਉਹਨੇ ਉਸ ਵਿਅਕਤੀ ਨੂੰ ਸਜ਼ਾ ਦਿੱਤੀ ਕਿ ਉਹਨੇ ਉਹ ਵਿਅਕਤੀ ਦੇ ਕੁੱਤੇ ਦੀ ਤਰ੍ਹਾਂ ਗਲ ਵਿੱਚ ਪਟਾ ਪਾਇਆ, ਗੋਡਿਆਂ ਭਾਰ ਤੋਰਿਆ ਤੇ ਉਹਨੂੰ ਖਿੱਚ ਕੇ ਲਈ ਜਾਂਦਾ। ਇਹ ਜਿਹੜੀ ਵੀਡੀਓ ਇੱਕ ਵਾਰ ਵਾਇਰਲ ਹੋ ਰਹੀ ਆ ਸੋਸ਼ਲ ਮੀਡੀਆ ਦੇ ਉੱਪਰ। ਤਾਂ ਜਦੋਂ ਇਹ ਘਟਨਾ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਲੋਕਾਂ ਨੇ ਇਹਦੀ ਨਿਖੇਧੀ ਕੀਤੀ, ਕਰਨੀ ਸੀ ਕਿ ਬੰਦੇ ਨੂੰ ਬੰਦੀ ਸਮਝਦੇ ਹੋ ਤੁਸੀਂ, ਇੰਨਾ ਘਟੀਆ ਵਤੀਰਾ। ਜੇਕਰ ਮੰਨ ਲਓ ਕਿਸੇ ਤੋਂ ਕੋਈ ਟਾਰਗੇਟ ਪੂਰਾ ਨਹੀਂ ਹੋਇਆ ਤਾਂ ਤੁਸੀਂ ਇਹੋ ਜਿਹੀ ਸਜ਼ਾ ਦਿਓਗੇ ਕਿਸੇ ਵਿਅਕਤੀ ਨੂੰ? ਤੁਸੀਂ ਉਹਦੀ ਤਨਖਾਹ ਵਿੱਚੋਂ ਕਟੌਤੀ ਕਰੋ ਜਾਂ ਕੁਝ ਹੋਰ ਹੋ ਸਕਦਾ, ਪਰ ਇਹ ਥੋੜ੍ਹੀ ਆ ਕਿ ਤੁਸੀਂ ਉਸ ਵਿਅਕਤੀ ਨੂੰ, ਪਹਿਲੀ ਗੱਲ ਤਾਂ ਇਹ ਹੋਣਾ ਹੀ ਨਹੀਂ ਚਾਹੀਦਾ, ਤੇ ਪਰ ਜੇਕਰ ਹੈ ਵੀ ਤਾਂ ਉਹਦਾ ਕੋਈ ਹੋਰ ਤਰੀਕਾ ਹੁੰਦਾ। ਇਹ ਥੋੜ੍ਹੀ ਆ ਕਿ ਤੁਸੀਂ ਉਹਨੂੰ ਅਣਮਨੁੱਖੀ ਵਤੀਰਾ ਤੁਸੀਂ ਉਹਦੇ ਨਾਲ ਕਰੋ। ਤਾਂ ਇਹਦੇ ਤੇ ਫਿਰ ਜਿਹੜੇ ਕੇਰਲ ਦੀ ਸਰਕਾਰ ਸੀ ਉਹਨੇ ਵੀ ਐਕਸ਼ਨ ਲਿਆ। ਤਾਂ ਉੱਥੋਂ ਦੇ ਕਿਰਤ ਮੰਤਰੀ ਵੀ ਸ਼ਿਵਨਕੁੱਟੀ ਨੇ ਆਦੇਸ਼ ਦਿੱਤੇ ਕਿ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾਵੇ। ਕੇਰਲ ਵਿੱਚ ਜੇਕਰ ਇਹੋ ਜਿਹੀ ਘਟਨਾ ਵਾਪਰਦੀ ਆ ਤਾਂ ਬੇਹੱਦ ਸ਼ਰਮਸਾਰ ਕਰਨ ਵਾਲੀ ਘਟਨਾ। ਜਦੋਂ ਇਸ ਘਟਨਾ ਦੀ ਜਾਂਚ ਪੜਤਾਲ ਕੀਤੀ ਗਈ ਤਾਂ ਜਿਹੜੇ ਵਿਅਕਤੀ ਦੇ ਨਾਲ ਇਹ ਸਭ ਕੁਝ ਹੋਇਆ ਸੀ, ਉਹ ਵਿਅਕਤੀ ਕਹਿੰਦਾ ਕਿ ਮੈਨੂੰ ਹੁਣ ਕੋਈ ਪਰੇਸ਼ਾਨੀ ਨਹੀਂ ਆ। ਜਿਹੜਾ ਉਹ ਬੰਦਾ ਸੀ ਉਹ ਸਾਡਾ ਪਹਿਲਾਂ ਵਾਲਾ ਮੈਨੇਜਰ ਸੀ, ਬਾਅਦ ਵਿੱਚ ਮਾਲਕਾਂ ਨੇ ਜਦੋਂ ਉਹਨੇ ਇਹ ਘਟੀਆ ਕਰਤੂਤ ਕੀਤੀ ਤਾਂ ਮਾਲਕਾਂ ਨੇ ਉਹਨੂੰ ਨੌਕਰੀ ਤੋਂ ਕੱਢ ਦਿੱਤਾ, ਤਾਂ ਹੁਣ ਉਹ ਬਦਲਾ ਲੈਣ ਵਾਸਤੇ ਇਹ ਵੀਡੀਓ ਵਾਇਰਲ ਕਰ ਰਿਹਾ। ਪਰ ਇਸ ਮਾਮਲੇ ਦੀ ਕੀ ਸੱਚਾਈ ਆ? ਸਰਕਾਰ ਦਾ ਕਹਿਣਾ ਕਿ ਪੂਰੀ ਇਨਵੈਸਟੀਗੇਸ਼ਨ ਕੀਤੀ ਜਾਵੇ, ਉਹ ਵਿਅਕਤੀ ਤੇ ਕੋਈ ਦਬਾਅ ਤਾਂ ਨਹੀਂ ਕਿਸੇ ਤਰ੍ਹਾਂ ਦੀ, ਉਹਨੂੰ ਕੋਈ ਪਰੇਸ਼ਾਨੀ ਤਾਂ ਨਹੀਂ, ਕਿਸੇ ਪਰੇਸ਼ਾਨੀ ਵਿੱਚੋਂ ਤਾਂ ਨਹੀਂ ਕਹਿ ਰਿਹਾ ਉਹ ਵਿਅਕਤੀ।
ਤਾਂ ਸਰਕਾਰ ਜਿਹੜਾ ਹੈਗਾ ਉਹ ਇਹ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰਵਾ ਰਹੀ ਆ ਤੇ ਨਾਲ ਦੀ ਨਾਲ ਉੱਥੋਂ ਦੇ ਇੱਕ ਵਕੀਲ ਨੇ ਕੁਲਥੂਰ ਜੈ ਸਿੰਘ, ਜਿਨ੍ਹਾਂ ਨੇ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਕੋਲੇ ਇਹਦੀ ਸ਼ਿਕਾਇਤ ਕੀਤੀ, ਤਾਂ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਵੀ ਉਸ ਵਿਅਕਤੀ ਦੇ ਉੱਪਰ ਪਰਚਾ ਦਰਜ ਕਰ ਲਿਆ, ਸ਼ਿਕਾਇਤ ਦਰਜ ਕਰ ਲਈ ਆ। ਹੁਣ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਹੋ ਰਹੀ ਆ। ਸਰਕਾਰ ਦਾ ਕਹਿਣਾ ਹੈ ਕਿ ਜਿਹੜੇ ਜਿਹੜੇ ਵਿਅਕਤੀ ਇਹਦੇ ਵਿੱਚ ਦੋਸ਼ੀ ਪਾਏ ਗਏ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇਗੀ। ਫਿਲਹਾਲ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਹੋ ਰਹੀ ਆ। ਅੱਗੇ ਚੱਲ ਕੇ ਇਸ ਮਾਮਲੇ ਵਿੱਚ ਕੀ ਹੁੰਦਾ, ਉਹ ਆਉਣ ਵਾਲਾ ਵਕਤ ਦੱਸੇਗਾ। ਪਰ ਇਹ ਬੇਹੱਦ ਸ਼ਰਮਸਾਰੀ ਗੱਲ ਕਹੀ ਜਾ ਸਕਦੀ ਆ ਕਿ ਕਿਸੇ ਮਨੁੱਖ ਨੂੰ ਮਨੁੱਖ ਨਾ ਸਮਝਣਾ, ਅਣਮਨੁੱਖੀ ਤਸ਼ੱਦਦ ਕਰਨਾ, ਕਿਸੇ ਬੰਦੇ ਨੂੰ ਬੰਦੀ ਸਮਝਣਾ, ਐਵੇਂ ਦਾ ਵਿਵਹਾਰ ਕਰਨਾ ਜਿਵੇਂ ਉਹਦੇ ਗਲ ਵਿੱਚ ਪਟਾ ਪਾ ਕੇ ਉਹਨੂੰ ਘੜੀਸਿਆ ਗਿਆ, ਜਿਵੇਂ ਉਹ ਵੀਡੀਓ ਵਿੱਚ ਦਿਖਾਈ ਦਿੰਦਾ। ਫਿਲਹਾਲ ਬਾਕੀ ਗੱਲਾਂ ਤਾਂ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਆ ਉਹਦੇ ਵਿੱਚ ਨਿਕਲ ਕੇ ਸਾਹਮਣੇ ਆਉਣਗੀਆਂ, ਪਰ ਜੇਕਰ ਇਹ ਗੱਲਾਂ ਸੱਚੀਆਂ ਨੇ ਤਾਂ ਇਹ ਬੇਹੱਦ ਸ਼ਰਮਸਾਰ ਕਰਨ ਵਾਲੀਆਂ ਨੇ।